ਤੁਸੀਂ ਜੁੜੇ ਹੋ ਜੀ KALANAUR POST NEWS ਦੇ ਨਾਲ। ਇਸ ਟਾਈਮ ਖੜੇ ਹਾਂ ਹਲਕਾ ਡੇਰਾ ਬਾਬਾ ਨਾਨਕ ਵਿੱਚ, ਜਿੱਥੇ ਦਿੱਲੀ ਤੋਂ, ਉੱਤਰਾਖੰਡ ਤੇ UP ਤੋਂ ਕਾਰ ਸੇਵਾ ਪਹੁੰਚੀ ਹੈ। ਗੱਲਬਾਤ ਕਰ ਲੈਂਦੇ ਬਾਬਾ ਜੀ ਨਾਲ। ਸਤਿ ਸ਼੍ਰੀ ਅਕਾਲ ਬਾਬਾ ਜੀ।
ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਆਪ ਜੀ ਨੂੰ ਭਲੀ ਭਾਂਤ ਪਤਾ ਕਿ ਪੰਜਾਬ ਵਿੱਚ ਪਿਛਲੇ ਕੁਝ ਦਿਨਾਂ ਤੋਂ ਬੜੀ ਭਾਰੀ ਆਫਤ ਆਈ ਆ, ਲੋਕਾਂ ਦਾ ਜਾਨੀ ਮਾਲੀ ਹਰ ਤਰ੍ਹਾਂ ਦਾ ਨੁਕਸਾਨ ਹੋਇਆ। ਉਸ ਨੁਕਸਾਨ ਨੂੰ ਭਰਪਾਈ ਕਰਨਾ ਸਰਕਾਰਾਂ ਦੀ ਜ਼ਿੰਮੇਵਾਰੀ ਸੀ, ਲੇਕਿਨ ਸਰਕਾਰਾਂ ਉਹ ਕੰਮ ਨਹੀਂ ਕਰ ਸਕੀਆਂ ਜੋ ਸਾਡੀਆਂ ਮਹਾਨ ਸੰਸਥਾਵਾਂ, ਕਾਰ ਸੇਵਾ ਵਾਲੇ ਮਹਾਂਪੁਰਸ਼, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਸਮਾਜ ਸੇਵੀ, ਬੁੱਧੀਜੀਵੀ ਕਰ ਰਹੇ। ਅੱਜ ਸਾਡੇ ਕੋਲ UP ਤੋਂ ਬਹੁਤ ਹੀ ਸਤਿਕਾਰਯੋਗ ਪੰਥ ਦੀ ਮਹਾਨ ਸ਼ਖਸੀਅਤ ਸ਼੍ਰੀਮਾਨ ਸੰਤ ਬਾਬਾ ਹਰਬੰਸ ਸਿੰਘ ਜੀ ਦਿੱਲੀ ਵਾਲੇ ਮਹਾਂਪੁਰਸ਼ਾਂ ਦੇ ਸਮਕਾਲੀ ਸਤਿਕਾਰਯੋਗ ਬਾਬਾ ਫੌਜਾ ਸਿੰਘ ਜੀ ਸੱਚਖੰਡ ਵਾਸੀ ਨਾਨਕਪੁਰੀ ਟਾਂਡੇ ਵਾਲੇ ਮਹਾਂਪੁਰਸ਼, ਉਹਨਾਂ ਦੇ ਅਸਥਾਨ ਤੋਂ ਸਤਿਕਾਰਯੋਗ ਬਾਬਾ ਗੁਰਜੰਟ ਸਿੰਘ ਜੀ ਔਰ ਸਤਿਕਾਰਯੋਗ ਬਾਬਾ ਨਿਰਮਲ ਸਿੰਘ ਜੀ, ਉੱਥੋਂ ਦੇ ਹੈੱਡ ਗ੍ਰੰਥੀ ਭਾਈ ਹਰਦੀਪ ਸਿੰਘ ਜੀ ਔਰ ਸਾਰੇ ਇਲਾਕੇ ਦੀ ਸਾਰੀ ਸੰਗਤ, ਸਾਰੇ ਜ਼ਿੰਮੇਵਾਰ, ਮੁਰਾਦਾਬਾਦ ਮੰਡਲ ਤੋਂ ਬਹੁਤ ਸਾਰੇ ਵੀਰ ਬੜੀ ਵੱਡੀ ਗਿਣਤੀ ਵਿੱਚ ਪੰਜਾਬ ਦੀ ਸੇਵਾ ਵਾਸਤੇ ਆਏ। ਸਭ ਤੋਂ ਪਹਿਲਾਂ ਤੇ ਮੈਂ ਇਹਨਾਂ ਨੂੰ ਜੀਓ ਆਇਆਂ ਕਹਿੰਦਾ। ਦੂਜੀ ਬੇਨਤੀ, ਜਿਹੜਾ ਅੱਜ ਇਹਨਾਂ ਵੱਲੋਂ ਪ੍ਰੋਗਰਾਮ ਬਣਾਇਆ ਗਿਆ ਉਹ ਬਹੁਤ ਜ਼ਿਆਦਾ ਸ਼ਲਾਘਾਯੋਗ ਹੈ ਕਿ ਪਿੰਡਾਂ ਵਿੱਚ ਰਾਸ਼ਨ ਦੀ ਲੋੜ ਨਹੀਂ, ਜੇ ਲੋੜ ਆ ਪਿੰਡਾਂ ਵਿੱਚ ਪੱਠਿਆਂ ਦੀ ਲੋੜ ਹੈ, ਚਾਰੇ ਡੰਗਰਾਂ ਦੇ ਦੀ ਲੋੜ ਹੈ। ਉਹਦੇ ਨਾਲ ਨਾਲ ਆਉਣ ਵਾਲੇ ਸਮੇਂ 'ਚ ਜਿਵੇਂ ਜ਼ਿਮੀਂਦਾਰ ਨੇ ਕਣਕ ਬੀਜਣੀ ਹੈ, ਡੀਜ਼ਲ ਚਾਹੀਦਾ, ਟਰੈਕਟਰ ਚਾਹੀਦੇ ਨੇ, ਬੀਜ ਚਾਹੀਦੇ ਨੇ, ਹਰ ਤਰ੍ਹਾਂ ਦੀ ਸੁਵਿਧਾ। ਔਰ ਇਸ ਜਥੇਬੰਦੀ ਨੇ ਬਹੁਤ ਹੀ ਸ਼ਲਾਘਾਯੋਗ ਕੰਮ ਕੀਤਾ। ਹਾਂਜੀ, 5-7 ਪਿੰਡ ਗੋਦ ਲੈ ਲਏ, ਜਿਨ੍ਹਾਂ ਵਿੱਚੋਂ ਕੁਝ ਪਿੰਡਾਂ ਦੀਆਂ ਲਿਸਟਾਂ ਸਾਡੇ ਕੋਲ ਬਣ ਗਈਆਂ। ਜਿਵੇਂ ਇੱਕ ਪਿੰਡ ਹੈ ਜੀ ਬਰਿਆਰ, ਉਹਨੂੰ ਪੱਤੀ ਬਰਿਆਰ ਵੀ ਕਹਿੰਦੇ ਆ, ਔਰ ਦੂਜਾ ਪਿੰਡ ਆ ਰਾਮਪੁਰ ਪੱਤੀ। ਔਰ ਇਸੇ ਤਰ੍ਹਾਂ ਬਹੁਤ ਸਾਰੇ ਵੀਰ ਨੇ ਇਸ ਇਲਾਕੇ ਦੇ ਜਿਹੜੇ ਜ਼ਿੰਮੇਵਾਰੀ ਦੇ ਨਾਲ ਕਿਹੜੇ ਕਿਹੜੇ ਪਿੰਡ ਵਿੱਚ ਜ਼ਰੂਰਤ ਹੈ ਜਾਂ ਜਿੱਥੇ ਨਹੀਂ ਟੀਮਾਂ ਪਹੁੰਚੀਆਂ, ਉੱਥੇ ਇਹ ਮਹਾਂਪੁਰਸ਼ ਪਹੁੰਚ ਰਹੇ। ਔਰ ਦੂਜਾ ਮੈਂ ਤੁਹਾਡੇ KALANAUR POST NEWS ਦੇ ਰਾਹੀਂ ਸਾਰੇ ਸੰਸਾਰ ਨੂੰ ਦੱਸਣਾ ਚਾਹੁੰਦਾ ਔਰ ਸਾਰੀਆਂ ਜਥੇਬੰਦੀਆਂ ਨੂੰ ਬੇਨਤੀ ਕਰਨੀ ਚਾਹੁੰਦਾ ਤੇ ਤੁਹਾਨੂੰ ਵੀ ਬੇਨਤੀ ਕਰਦਾ ਵੀ ਇਹ ਖਬਰ ਪੁਖਤਾ ਤਰੀਕੇ ਨਾਲ ਵਿਖਾਈ ਜਾਵੇ। ਜਿਹੜਾ ਪਿੰਡ ਇਸ ਜਥੇਬੰਦੀ ਨੇ ਗੋਦ ਲੈ ਲਿਆ, ਦੂਜੀ ਜਥੇਬੰਦੀ ਇਸ ਪਿੰਡ ਨਾ ਜਾਵੇ, ਦੂਜੇ ਪਿੰਡ ਦਾ ਲੈ, ਇਹ ਨਾ ਹੋਵੇ ਵੀ ਇੱਕੋ ਹੀ ਪਿੰਡ ਬਾਰ-ਬਾਰ ਆਪਾਂ ਗੋਦ ਲੈ ਕੇ ਇਹਦੀ ਵੀ ਦੁਰਵਰਤੋਂ ਹੋਵੇ, ਜਿਵੇਂ ਪਿਛਲੇ ਦਿਨਾਂ 'ਚ ਰਾਸ਼ਨ ਦੀ ਦੁਰਵਰਤੋਂ ਹੋਈ। ਸੋ ਮੈਂ ਆਸ ਰੱਖਦਾ ਵੀ ਸਾਡਾ ਡੇਰਾ ਬਾਬਾ ਨਾਨਕ ਇਸ ਗੱਲ ਨੂੰ ਗੰਭੀਰਤਾ ਨਾਲ ਲਵੇਗਾ ਔਰ ਜ਼ਿੰਮੇਵਾਰੀ ਸਮਝੇਗਾ ਔਰ ਮਹਾਂਪੁਰਸ਼ਾਂ ਨੂੰ ਜਿੱਥੇ ਜੀਓ ਆਇਆਂ ਕਹੇਗਾ, ਉੱਥੇ ਇਹਨਾਂ ਦੇ ਪ੍ਰਬੰਧ ਵਿੱਚ ਵੀ ਸਹਿਯੋਗ ਕਰੇਗਾ।
ਸਾਡੇ ਨਾਲ ਹੋਰ ਸੰਗਤਾਂ ਮੌਜੂਦ ਨੇ, ਗੱਲਬਾਤ ਕਰ ਲੈਂਦੇ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਜਿਹੜਾ ਅੱਜ ਲੈ ਕੇ ਆਏ ਹੋ ਕਾਰ ਸੇਵਾ, ਕੀ ਕੀ ਵਿੱਚ ਲੈ ਕੇ ਆਏ ਹੋ?
ਅੱਜ ਫਿਲਹਾਲ ਤੇ ਜਿਹੜੀ ਹੈ ਮੈਡੀਕਲ ਟੀਮ ਜਿਹੜੀ ਸਾਡੇ ਕੋਲ ਆ, ਜਿਹਦੇ ਵਿੱਚ ਡੰਗਰਾਂ ਦੇ ਇਲਾਜ ਵਾਸਤੇ ਔਰ ਮਨੁੱਖਾਂ ਦੇ ਇਲਾਜ ਵਾਸਤੇ, ਉਹਦੇ ਵਿੱਚ ਕੁਝ ਜਾਂਚਾਂ ਵੀ ਜਿਹੜੀਆਂ ਕਾਰਡ ਦੁਆਰਾ ਜਾਂਚਾਂ, ਕਿਉਂਕਿ ਪੂਰਾ ਲੈਬ ਦਾ ਸਾਰਾ ਮਸ਼ੀਨਾਂ ਨਹੀਂ ਆ ਸਕਦੀਆਂ, ਜਿਹੜੀਆਂ ਕਾਰਡ ਦੁਆਰਾ ਜਾਂਚਾਂ ਹੁੰਦੀਆਂ ਨੇ ਉਹ ਹੋਣਗੀਆਂ, ਬੀਪੀ ਦੀ, ਸ਼ੂਗਰ ਦੀ ਇਹ ਇਲਾਜਾਂ ਔਰ ਜਿਹੜੀ ਟਾਈਫਾਇਡ ਵਗੈਰਾ ਦੀ ਕੁਝ ਜਾਂਚਾਂ ਜਿਹੜੀਆਂ ਨੇ ਕਾਰਡ ਵਾਲੀਆਂ ਉਹ ਕਰਕੇ ਨਾਲ ਡਾਕਟਰਾਂ ਦੀ ਟੀਮ ਹੈ। ਉਹ ਇਹ ਕੈਂਪ ਕੁਝ ਦਿਨ ਲਗਾਤਾਰ ਚੱਲੇਗਾ, ਇਹ ਨਹੀਂ ਕਿ 2-4 ਦਿਨ ਬਾਅਦ ਅਸੀਂ ਫੋਟੋਆਂ ਖਿਚਵਾ ਕੇ ਵਾਪਸ ਚਲੇ ਜਾਣਾ ਹੈ। ਗੁਰਦੁਆਰਾ ਨਾਨਕਪੁਰੀ ਟਾਂਡਾ ਸਾਹਿਬ ਤੋਂ
ਆਮ ਲੋਕ ਇਹੀ ਕਰ ਰਹੇ ਵੀ ਆਉਂਦੇ ਨੇ, ਹਾਜ਼ਰੀ ਲਵਾਉਂਦੇ, ਫੋਟੋ ਖਿਚਾ ਕੇ ਤੇ ਬਾਅਦ ਚ ਨਹੀਂ ਪਹੁੰਚਦੇ ਜੀ।
ਅੱਜ ਅਸੀਂ ਬਹੁਤ ਰਾਸ਼ਨ ਦੀ, ਹਾਲਾਂਕਿ ਰਾਸ਼ਨ ਦੀ ਕਮੀ ਨਹੀਂ, ਪਹਿਲੋਂ ਵੀ ਬਾਬਾ ਜੀ ਹੋਣੀ ਬੜੇ ਗੰਭੀਰਤਾ ਦੇ ਨਾਲ ਇਸ ਮਸਲੇ ਦੇ ਉੱਤੇ ਵਿਚਾਰਾਂ ਕਰਕੇ, ਇਲਾਕੇ ਦੀ ਸੰਗਤ ਦੇ ਨਾਲ ਮੀਟਿੰਗ ਕਰਕੇ ਨਾਨਕਪੁਰੀ ਟਾਂਡਾ ਸਾਹਿਬ ਦੇ ਇਲਾਕੇ ਦੇ ਵਿੱਚ ਕਿ ਆਪਾਂ ਪਹਿਲੋਂ ਇੱਥੇ ਆ ਕੇ ਵੇਖ ਕੇ ਜਾਈਏ। ਥੋੜੇ ਦਿਨ ਪਹਿਲੋਂ ਵੀ ਬਾਬਾ ਜੀ ਹੁਣੀ ਸੰਗਤਾਂ ਦੇ ਨਾਲ ਆਏ ਸੀ। ਅੱਜ ਉਸ ਇਲਾਕੇ ਦੀ ਸੰਗਤ ਲਗਭਗ 60 ਕੁ ਜਾਣੇ ਅਸੀਂ ਆਏ ਆ। ਸਾਰੀ ਸੰਗਤ ਆਈ ਆ ਔਰ ਸਾਰੇ ਨਗਰਾਂ ਦੇ ਵਿੱਚ ਵੇਖ ਕੇ, ਜਿਸ ਤਰ੍ਹਾਂ ਭਾਈ ਸਾਹਿਬ ਜੀ ਹੁਣਾਂ ਨੇ ਦੱਸਿਆ ਆਪ ਜੀ ਨੂੰ, ਸਾਰਿਆਂ ਜਾ ਕੇ ਉੱਥੇ ਜਾਇਜ਼ਾ ਲਿਆ ਜਾ ਰਿਹਾ, ਸੰਗਤ ਦੇ ਨਾਲ ਵਿਚਾਰ ਕੀਤੀ ਜਾ ਰਹੀ ਹੈ ਪਿੰਡ ਦੇ ਆਗੂਆਂ ਨਾਲ ਕਿ ਇੱਥੇ ਕਿਸ ਚੀਜ਼ ਦੀ ਜ਼ਰੂਰਤ ਹੈ। ਬਹੁਤੀ ਸੰਗਤ ਇਹ ਕਹਿ ਰਹੀ ਰਾਸ਼ਨ ਦੀ ਜ਼ਰੂਰਤ ਨਹੀਂ, ਧਾਨ ਦੀ ਫਸਲ ਸਾਡੀ ਖਤਮ ਹੋ ਚੁੱਕੀ ਹੈ, ਆਪਾਂ ਕਣਕ ਬੀਜਣੀ ਹੈ, ਉਹਦੇ ਵਾਸਤੇ ਡੀਜ਼ਲ ਦੀ ਲੋੜ ਹੈ, ਉਹਦੇ ਵਾਸਤੇ ਬੀਜ ਦੀ ਲੋੜ ਹੈ, ਖਾਦ ਦੀ ਲੋੜ ਹੈ। ਤੋਂ ਬਾਬਾ ਜੀ ਹੁਣੀ ਸੰਗਤਾਂ ਦੇ ਸਹਿਯੋਗ ਦੇ ਨਾਲ ਔਰ ਸੰਗਤ ਦੀ ਸਲਾਹ ਦੇ ਨਾਲ ਕੁਝ ਪਿੰਡ ਜਿਹੜੇ ਨੇ ਉਹ ਗੋਦ ਲੈਣਗੇ। ਪੂਰਾ ਪੂਰਾ ਪਿੰਡ ਦਾ ਰਕਬਾ ਲਿਖਿਆ ਜਾਏਗਾ ਕਿ ਕਿਹੜੇ ਪਿੰਡ ਕੋਲ ਕਿੰਨੀ ਜ਼ਮੀਨ ਹੈ, ਕਿੰਨਾ ਰਕਬਾ ਹੈ। ਉਸੇ ਤਰ੍ਹਾਂ ਫਿਰ ਪ੍ਰਬੰਧ ਪਿੱਛੇ ਸੰਗਤ ਨੂੰ ਦੱਸ ਦਿੱਤਾ ਜਾਏਗਾ। ਪਿੱਛੋਂ ਸੰਗਤ ਪ੍ਰਬੰਧ ਕਰੇਗੀ UP, Uttarakhand, ਨਾਨਕਪੁਰੀ ਟਾਂਡਾ ਸਾਹਿਬ ਤੋਂ, ਔਰ ਮਹਾਂਪੁਰਸ਼ ਬਾਬਾ ਜੀ ਹੋਣੀ ਜਿਹੜੇ ਨੇ ਉਹ ਸੰਗਤਾਂ ਦੇ ਸਹਿਯੋਗ ਦੇ ਨਾਲ ਸੇਵਾਵਾਂ ਇੱਥੇ ਭੇਜਣਗੇ, ਪੂਰੀ ਜ਼ਿੰਮੇਵਾਰੀ ਲੈਣਗੇ। ਦੋ ਤਿੰਨ ਪਿੰਡ ਜਿਹੜੇ ਭਾਈ ਸਾਹਿਬ ਜੀ ਹੋਣਾਂ ਨੇ ਦੱਸੇ ਨੇ ਉਹ ਗੋਦ ਲੈ ਚੁੱਕੇ ਨੇ, ਔਰ ਜਿਹੜੇ ਹੋਰ ਪਿੰਡਾਂ ਦੇ ਵਿੱਚ ਜਿੱਥੇ ਸੰਗਤ ਦੱਸ ਰਹੀ ਵੀ ਫਲਾਣੇ ਫਲਾਣੇ ਪਿੰਡ ਦੇ ਵਿੱਚ ਜ਼ਰੂਰਤ ਹੈ, ਇਹ ਸਾਰੀ ਟੀਮ ਜਿਹੜੀ ਹੈ
ਕਿੰਨੇ ਕਿੰਨੇ ਪਿੰਡਾਂ ਦਾ ਟਾਰਗੇਟ ਲੈ ਕੇ ਚੱਲੇ?
ਲਗਭਗ 10-12 ਪਿੰਡ ਲੈ ਜਾਣਗੇ ਔਰ ਉਹਨਾਂ ਦੀ ਜ਼ਿੰਮੇਵਾਰੀ ਜਿਹੜੀ ਹੈ ਅੱਗੇ ਜਿਹੜੀ ਸੰਗਤ ਪਿੱਛੋਂ ਜਿਸ ਤਰ੍ਹਾਂ ਇੱਕ ਚੀਜ਼ ਦਾ ਉਤਸ਼ਾਹ ਪੈਦਾ ਹੁੰਦਾ ਹੈ, ਤੁਹਾਡਾ ਬਹੁਤ ਵੱਡਾ ਯੋਗਦਾਨ ਹੈ ਮੀਡੀਆ ਦਾ, ਇੱਕ ਦੂਜੇ ਨੂੰ ਵੇਖ ਕੇ ਸਾਰੇ ਆਪਾਂ ਆਏ ਆ। ਔਰ ਇਸੇ ਤਰ੍ਹਾਂ ਜਦੋਂ ਵੇਖਾਂਗੇ ਕਿ ਇਹ ਟੀਮ ਜਿਹੜੀ ਹੈ ਔਰ ਇਹ ਸੰਗਤ ਜਾ ਕੇ ਸੇਵਾ ਕਰ ਰਹੀ ਹੈ, ਫਿਰ ਉੱਥੇ ਪਿੱਛੇ ਸੰਗਤ ਫਿਰ ਹੋਰ ਜਿਹੜੀ ਸੇਵਾ ਕਰਨ ਵਾਲੇ ਨੇ ਉਹ ਪਿੱਛੇ ਆਉਣਗੇ। ਜਿਉਂ-ਜਿਉਂ ਸੰਗਤ ਪਿੱਛੇ ਸੇਵਾ ਕਰਦੀ ਰਹੇਗੀ, ਅੱਗੇ ਇਸੇ ਤਰ੍ਹਾਂ ਨਿਰੰਤਰ ਸੇਵਾ ਜਾਰੀ ਰਹਿਣਗੀਆਂ ਔਰ ਲੰਮੇ ਸਮੇਂ ਤੱਕ ਇਹ ਸੇਵਾਵਾਂ ਕਰਨੀਆਂ ਨੇ। ਇਸ ਕਰਕੇ ਰਾਸ਼ਨ ਆ ਹੁਣੇ ਬਿਜਨੌਰ ਤੋਂ ਟਰਾਲੀ ਭਰ ਕੇ ਰਾਸ਼ਨ ਵੀਰ ਲੈ ਕੇ ਆਏ ਨੇ, ਪਿੱਛੇ ਖੜੀ ਟਰਾਲੀ, ਉਹ ਦੱਸ ਰਿਹਾ ਕਿ ਅਸੀਂ ਰਾਸ਼ਨ ਦੀ ਟਰਾਲੀ ਲੈ ਕੇ ਆਏ ਹਾਂ, ਦਿਲ ਦੇ ਵਿੱਚ ਸੀ ਕਿ ਅਸੀਂ ਸੇਵਾ ਕਰਕੇ ਆਈਏ। ਸੰਗਤ ਨੇ ਆਪਣੇ ਆਪਣਾ ਯੋਗਦਾਨ ਪਾਇਆ, ਉਹਦੇ ਵਿੱਚ ਰਾਸ਼ਨ ਭੇਜਿਆ। ਉਹ 10-15 ਵੀਰ ਇਕੱਠੇ ਹੋ ਕੇ ਆਏ, ਬਹੁਤ ਸਾਰੇ ਨਗਰਾਂ 'ਚ ਗਏ, ਜਾ ਕੇ ਵੇਖਿਆ ਜੀ ਇੱਥੇ ਤਾਂ ਜ਼ਰੂਰਤ ਨਹੀਂ। ਉਹ ਹੁਣ ਪੁੱਛ ਰਿਹਾ ਵੀ ਅਸੀਂ ਕੀ ਕਰੀਏ, ਕਿੱਥੇ ਜਾਈਏ। ਫਿਰ ਬਾਬਾ ਜੀ ਹੁਣਾਂ ਕਿਹਾ ਤੁਸੀਂ ਸਾਡੇ ਨਾਲ ਚੱਲੋ, ਅਸੀਂ ਨਗਰਾਂ ਵਿੱਚ ਵੇਖਦੇ ਹਾਂ, ਜਿੱਥੇ ਜ਼ਰੂਰਤ ਹੋਏਗੀ ਤੁਹਾਨੂੰ ਦੱਸ ਦਿੱਤਾ ਜਾਏਗਾ, ਫਿਰ ਤੁਸੀਂ ਆਪਣੇ ਹਿਸਾਬ ਨਾਲ ਲੰਗਰ ਜਿਹੜੀ ਰਸਦ ਤੁਸੀਂ ਲੈ ਕੇ ਆਓ, ਕਿਤੇ ਨਾ ਕਿਤੇ ਦੇਣਾ। ਬਹੁਤੀ ਵਾਰ ਇਹ ਹੁੰਦਾ ਕਿ ਜਿਹੜਾ ਲੰਗਰ ਲੈ ਕੇ ਆ ਗਿਆ ਉਹਨਾਂ ਨੇ 5-7 ਪਿੰਡ ਘੁੰਮੇ, ਚਲੋ ਜੀ ਸਾਨੂੰ ਨਹੀਂ ਕਿਤੇ ਵੀ ਜਾ ਕੇ ਮੁੜ ਦੇ ਕੇ ਤੇ ਮੁੜ ਜਾਓ।
ਜੀ ਚਲ ਜਾਂਦੇ ਨੇ।
ਇਹਦੇ ਵਿੱਚ ਦੁਰਵਰਤੋਂ ਹੈ ਸੰਗਤ ਦੀ, ਇਸ ਪੈਸੇ ਦੀ, ਇਸ ਰਾਸ਼ਨ ਦੀ। ਇਸ ਕਰਕੇ ਬੜੀ ਆਪਾਂ ਸੋਚ ਕੇ ਇਹ ਦਾਨ ਕਰਨਾ ਹੈ, ਇਹ ਸੇਵਾ ਦੇ ਵਿੱਚ ਯੋਗਦਾਨ ਪਾਉਣਾ ਹੈ। ਸਾਨੂੰ ਗੁਰੂ ਸਾਹਿਬਾਨਾਂ ਵੱਲੋਂ ਹੁਕਮ ਹੈ ਕਿ ਅਸੀਂ ਵੱਧ ਚੜ੍ਹ ਕੇ, ਅਸੀਂ ਤਾਂ ਦੂਜੀਆਂ ਕੌਮਾਂ ਦੇ ਨਾਲ ਖਲੋਣ ਵਾਲੇ ਹਾਂ, ਦੂਜੇ ਇਲਾਕਿਆਂ ਦੇ ਵਿੱਚ
ਕਿਉਂਕਿ ਰਾਸ਼ਨ ਦਾ ਤਾਂ ਕਈ ਵਾਰ ਸੁਣ ਚ ਆਇਆ ਵੀ ਲੋਕਾਂ ਨੇ 6-6 ਮਹੀਨੇ ਦਾ ਜਮ੍ਹਾਂ ਵੀ ਕਰ ਲਿਆ ਜੀ।
ਜਮ੍ਹਾਂ ਕਰ ਲਿਆ, ਉਹ ਦੁਰਵਰਤੋਂ ਫਿਰ ਉਹਦਾ ਕੋਈ ਜ਼ਿਆਦਾ ਲਾਭ ਨਹੀਂ ਹੋਏਗਾ। ਇਸ ਕਰਕੇ ਅਸੀਂ ਗਰਾਊਂਡ ਜ਼ੀਰੋ ਤੇ ਆ ਕੇ ਇੱਥੇ ਸਾਰੀ ਸੰਗਤ ਔਰ ਇਸ ਇਲਾਕੇ ਦੇ ਵਿੱਚ ਵੱਖ-ਵੱਖ ਪਿੰਡਾਂ ਦੇ ਵਿੱਚ ਜਾ ਕੇ ਵੇਖਾਂਗੇ ਔਰ ਉੱਥੋਂ ਦੇ ਜਿਹੜੇ ਮੈਨ ਆਗੂ ਨੇ ਉਹਨਾਂ ਨਾਲ ਮਿਲ ਕੇ ਸਲਾਹ ਕਰਕੇ ਔਰ ਸਾਰਾ ਰਕਬਾ ਲਿਖ ਕੇ ਫਿਰ ਉਹਨੂੰ ਨਗਰਾਂ ਨੂੰ ਗੋਦ ਲਿਆ ਜਾਏਗਾ, ਪੂਰੀ ਜ਼ਿੰਮੇਵਾਰੀ ਨਿਭਾਈ ਜਾਏਗੀ। ਸਤਿਕਾਰਯੋਗ ਬਾਬਾ ਨਿਰਮਲ ਸਿੰਘ ਜੀ ਹੋਣੀ ਮਊ ਸਾਹਿਬ ਤੋਂ, ਬਾਬਾ ਗੁਰਜੰਟ ਸਿੰਘ ਜੀ ਹੋਣੀ ਨਾਨਕਪੁਰੀ ਟਾਂਡਾ ਸਾਹਿਬ ਤੋਂ, ਸਾਡੇ UP Uttarakhand ਤੋਂ, ਔਰ ਇਹਨਾਂ ਦੇ ਨਾਲ ਬਹੁਤ ਸਾਰੀ ਸੰਗਤ ਜਿਹੜੀ ਆਈ ਹੈ ਔਰ ਇਹ ਸਾਰੇ ਇਸੇ ਵੇਖ ਕੇ ਭ੍ਰਮਣ ਕਰਕੇ ਔਰ ਵੇਖਿਆ ਜਾ ਰਿਹਾ ਹੈ, ਇਸੇ ਤਰ੍ਹਾਂ ਸੇਵਾ ਜਾਰੀ ਰਹੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਮੈਂ ਕੈਮਰਾਮੈਨ ਨੂੰ ਕਹਾਂਗਾ ਇੱਕ ਵਾਰ ਸੰਗਤ ਦੇ ਦਰਸ਼ਨ ਕਰਾ ਦਿੱਤੇ ਜਾਣ ਸਾਰਿਆਂ ਨੂੰ। ਕੈਮਰਾ ਸਾਰੇ ਪਾਸੇ ਘੁਮਾ ਕੇ ਦਰਸ਼ਨ ਕਰਾਓ ਸੰਗਤ ਦੇ ਸਾਰਿਆਂ ਨੂੰ ਜਿਹੜੀ ਦੂਰੋਂ ਆਈ ਹੈ ਚੱਲ ਕੇ ਜੀ।
ਸਾਡੇ ਨਾਲ ਬਾਬਾ ਜੀ ਮੌਜੂਦ ਨੇ। ਬਾਬਾ ਜੀ, ਕੀ ਨਾਂ ਜੀ ਆਪਣਾ ਜੀ, ਕਿਸ ਜਗ੍ਹਾ ਤੋਂ ਆਏ?
ਨਿਰਮਲ ਸਿੰਘ ਜੀ, ਕਾਰ ਸੇਵਾ ਦਿੱਲੀ ਵਾਲੀ ਸਾਡੀ ਸੰਪਰਦਾ ਜੀ।
ਜੀ।
ਤੇ ਬਾਬਾ ਜੀ ਨਾਨਕਪੁਰੀ ਟਾਂਡੇ ਤੋਂ ਨੇ, ਉੱਤਰਾਖੰਡ ਚੋਂ।
ਜੀ।
ਮੇਰੀ ਡਿਊਟੀ ਇੱਥੇ ਨੀਮ ਸਰਿਆ UP 'ਚ, ਤੇ ਇੱਥੇ ਮੋਹ ਸਾਹਿਬ ਦਰਬਾਰ ਸਾਹਿਬ ਦੀ ਸੇਵਾ ਚੱਲ ਰਹੀ ਉੱਥੇ। ਹਾਂਜੀ। ਮੋਹ ਸਾਹਿਬ ਫਿਲੌਰ ਦੇ ਨਾਲ ਹੀ ਪਿੰਡ ਆ।
ਠੀਕ ਹੈ ਜੀ।
ਜਿੱਥੇ ਮਾਤਾ ਗੰਗਾ ਜੀ ਨੂੰ ਵਿਆਹੁਣ ਆਏ ਪੰਜਵੇਂ ਪਾਤਸ਼ਾਹ, ਉਹ ਪਿੰਡ ਹੈ ਮੋਹ ਸਾਹਿਬ।
ਸ਼ਾਰਟ ਵਿੱਚ ਦੱਸਿਓ ਵੀ ਕਿੰਨੇ ਪਿੰਡ ਗੋਦ ਲੈਣੇ ਨੇ ਤੇ ਕੀ ਕੀ ਸੇਵਾ ਲੈ ਕੇ ਆਏ?
ਉਹ ਤੇ ਇਹਨਾਂ ਨੇ ਡੇਰਾ ਬਠਾਣਾ ਸਾਹਿਬ ਨੇ ਦੱਸਤਾ, ਇੱਧਰ ਭਾਈ ਸਾਹਿਬ ਨੇ ਦੱਸਤਾ ਜੀ। 10-12 ਪਿੰਡ ਅਸੀਂ ਸ਼ਾਮ ਤੱਕ ਜਾਂ ਕੱਲ ਤੱਕ 10-12 ਪਿੰਡ ਤੇ ਹੋ ਜਾਣੇ ਬਾਬਾ ਜੀ ਨੂੰ। ਉਹ ਤੋਂ ਬਾਅਦ ਵੀ ਜੇ ਕਿਤੇ ਵੱਧ ਲੋੜ ਪਵੇਗੀ ਸੰਗਤ ਨੂੰ, ਉਹ ਤੋਂ ਵੀ ਬਾਬਾ ਜੀ ਪਿੱਛੇ ਨਹੀਂ ਹਟਦੇ। ਵੱਡੀ ਸੰਪਰਦਾ ਦਿੱਲੀ ਕਾਰ ਸੇਵਾ ਦਿੱਲੀ ਵਾਲੇ, ਇਹਨਾਂ ਨੂੰ ਸੰਗਤ ਦੇਣ ਵਾਲੀ ਦਾ ਘਾਟਾ ਕੋਈ ਨਹੀਂ ਤੇ ਬਾਬਾ ਜੀ ਖੁੱਲੇ ਦਿਲ ਦੇ ਨੇ, ਬਾਬਾ ਜੀ ਲਾਉਣ ਤੋਂ ਨਹੀਂ ਹਟਦੇ। ਸਾਡੇ ਤੇ ਜਿੱਥੇ ਟਾਹਲੀ ਦੀਆਂ ਚੁਗਾਠਾਂ ਲੱਗਣੀਆਂ, ਬਾਬਾ ਜੀ ਕਹਿੰਦੇ ਸਾਗਵਾਨ ਦੀਆਂ ਲਾਓ, ਤੇ ਹੁਣ ਤੇ ਸੰਗਤ ਨੂੰ ਲੋੜ ਹੈ ਇੱਥੇ ਵੀ ਭਾਵੇਂ ਯੂਰੀਆ ਦੇ ਥਾਂ ਵੀ ਡਾਇਆ ਹੀ ਪਾਈ ਜੋ ਤਾਂ ਵੀ ਕੋਈ ਪਰਵਾਹ ਨਹੀਂ।
ਬਾਬਾ ਜੀ, ਕਿ ਪਿੰਡ ਗੋਦ ਲੈਣੇ ਨੇ, ਮਤਲਬ ਇਹ ਖੇਤੀ ਦਾ ਕੰਮ ਸਾਰਾ ਕਰਨਗੇ ਕਿ ਜਿਨ੍ਹਾਂ ਦੇ ਮਤਲਬ ਘਰ ਢੱਠ ਗਏ ਨੇ ਉਹਨਾਂ ਦੀ ਵੀ ਸੇਵਾ ਹੋਏਗੀ?
ਹਾਂਜੀ, ਹਾਂਜੀ। ਉਹ ਵੀ ਬਾਬਾ ਜੀ ਤੋਂ ਲਵਾਂਗੇ ਆਗਿਆ ਜੀ। ਜੇ ਕੋਈ ਬਹੁਤਾ ਗਰੀਬ ਸਿੱਖ ਆ, ਉਹਨੂੰ ਸੀਮਿੰਟ ਦੇ ਦਾਂਗੇ, ਨਾਲ ਹੋਰ ਮਦਦ ਕਰ ਦਾਂਗੇ। ਜਿਹੜੇ ਬਹੁਤੇ ਗਰੀਬ ਸਿੰਘ ਨੇ, ਜਿਹੜੇ ਵੀ ਆਪਣੇ ਦਿਹਾੜੀ ਦੱਪੇ ਵਾਲੇ ਨੇ, ਉਹਨਾਂ ਦੀ ਮਦਦ ਬਾਬਾ ਜੀ ਨੂੰ ਪੁੱਛ ਕੇ ਉਹ ਵੀ ਕੀਤੀ ਜਾਏਗੀ। ਉਹ ਵੀ ਵੱਧ ਤੋਂ ਵੱਧ ਕਿਸੇ ਬੰਨੇ ਪਿੱਛੇ ਨਹੀਂ ਹਟਦੇ ਜੀ। ਸੰਗਤ ਦਾ ਹੀ ਸਾਰਾ ਕੁਛ ਆ, ਬਾਬਾ ਜੀ ਕਿਸੇ ਬੰਨੇ ਪਿੱਛੇ ਨਹੀਂ ਹਟਦੇ।
ਇਸ ਸੇਵਾ ਦੇ ਵਿੱਚ ਜਿਹੜਾ ਯੋਗਦਾਨ ਪਾ ਰਿਹਾ ਨਾ, ਕੇਵਲ ਆਪਾਂ ਸਿੱਖ ਨਹੀਂ ਪਾ ਰਹੇ। ਇਹਦੇ ਵਿੱਚ ਜਾਤੀ ਧਰਮ ਤੋਂ ਉੱਤੇ ਉੱਠ ਕੇ ਅਸੀਂ ਵੇਖ ਰਹੇ ਕਿ ਮੁਸਲਿਮ ਸਮਾਜ ਜਿਹੜਾ ਹੈ ਉਹ ਵੀ ਅੱਗੇ ਆ ਗਿਆ।
ਜੀ।
ਔਰ ਬਹੁਤ ਸਾਰੇ ਹਰ ਇਨਸਾਨ ਜਿਹੜਾ ਇਨਸਾਨੀਅਤ, ਕਿਉਂਕਿ ਹਰ ਧਰਮ ਤੋਂ ਪਹਿਲਾਂ ਉੱਤੇ ਇਨਸਾਨੀਅਤ ਹੈ। ਇਨਸਾਨੀਅਤ ਦੇ ਧਰਮ ਨੂੰ ਪਛਾਣਦੇ ਹੋਏ ਲੋਕ ਅੱਗੇ ਆ ਕੇ ਸੇਵਾ ਕਰ ਰਹੇ ਨੇ। ਸਾਡੇ ਨਾਲ ਸੰਭਲ ਜ਼ਿਲ੍ਹੇ ਦੇ ਵਿੱਚੋਂ ਔਰ ਜ਼ਿਲ੍ਹਾ ਬਿਜਨੌਰ ਔਰ ਇਸ ਇਲਾਕੇ ਦੇ ਵਿੱਚੋਂ ਮੈਂ ਦੱਸਿਆ ਪਹਿਲਾਂ ਟਰਾਲੀ ਆਈ ਹੈ।
UP ਚ ਪੈਂਦਾ ਜੀ।
ਹਾਂਜੀ, ਸੰਭਲ ਦੇ ਇਲਾਕੇ ਤੋਂ ਸੰਗਤ ਆਈ ਹੈ ਔਰ ਇਹ ਸਾਡੇ ਤੋਂ ਜੋ ਆ ਅਮਰੋਹਾ ਜ਼ਿਲ੍ਹਾ UP ਤੋਂ ਸਹਿਜਧਾਰੀ ਸਿੱਖ ਨੇ। ਇਹ ਇਹਨਾਂ ਦਾ ਬਹੁਤ ਉੱਥੇ ਲਗਭਗ ਕਾਫੀ ਵੱਡਾ ਇਲਾਕਾ ਹੈ। ਇਹਨਾਂ ਵੱਲੋਂ ਵੀ ਬਹੁਤ ਵੱਡੀ ਸੇਵਾਵਾਂ ਜਿਹੜੀਆਂ ਭੇਜੀਆਂ ਜਾ ਰਹੀਆਂ। ਇਹਨਾਂ ਨੂੰ ਵੀ ਨਾਲ ਲੈ ਕੇ ਆਏ ਵੀ ਤੁਸੀਂ ਆ ਕੇ ਵੇਖੋ ਗਰਾਊਂਡ ਜ਼ੀਰੋ ਤੇ ਕਿਸ ਚੀਜ਼ ਦੀ ਜ਼ਰੂਰਤ ਹੈ ਔਰ ਹਰ ਇਨਸਾਨ ਹੀ ਇਹਦੇ ਵਿੱਚ ਯੋਗਦਾਨ ਪਾ ਰਿਹਾ ਹੈ, ਭਾਵੇਂ ਕਿਸੇ ਵੀ ਧਰਮ ਨੂੰ ਮੰਨਣ ਵਾਲਾ ਹੈ। ਔਰ ਇਸੇ ਤਰ੍ਹਾਂ ਸਾਡਾ ਫਰਜ਼ ਵੀ ਬਣਦਾ ਕਿ ਵੱਧ ਤੋਂ ਵੱਧ ਯੋਗਦਾਨ ਪਾਉਂਦੇ ਰਹੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਜੋ ਦਿੱਲੀ ਤੋਂ ਕਾਰ ਸੇਵਾ ਆਈ ਹੈ, ਉਹਦੇ ਵਿੱਚ UP ਤੋਂ ਵੀ ਸਾਡੇ ਭਰਾ ਪਹੁੰਚੇ ਨੇ। ਭਾਈ, ਕੀ ਨਾਮ ਸਰ ਆਪਣਾ?
मेरा नाम मानवेंद्र सिंह है और हम जिला अमरोहा, ग्राम सरकड़ा कमाल गुरुद्वारा से आए हैं कार सेवा के साथ। जबकि हमें यहाँ की कोई जानकारी नहीं थी। हम कार सेवा के साथ आए तो हमें इनके साथ बहुत अच्छा लगा और हम इनका दिल से धन्यवाद करना चाहते हैं कि इनकी हमें सुविधा बहुत बढ़िया लगी। पंजाब के लिए राहत सामग्री लेकर आए हैं।
ਧੰਨਵਾਦ। ਸੋ ਇਹ ਸਨ ਸੰਗਤਾਂ ਜਿਹੜੀ ਦਿੱਲੀ, UP ਅਤੇ ਉੱਤਰਾਖੰਡ ਤੋਂ ਆਈਆਂ ਨੇ। ਇਹਨਾਂ ਵੱਲੋਂ ਪਿੰਡ 10 ਗੋਦ ਲਏ ਜਾਣਗੇ। ਇਹਨਾਂ ਵੱਲੋਂ ਵੀ ਤੇ ਅਸੀਂ ਆਪਣੇ ਚੈਨਲ ਵੱਲੋਂ ਵੀ ਆਪਣਾ ਅਪੀਲ ਕਰਦੇ ਹਾਂ ਕਿ ਜਿਹੜੇ ਵੀ ਸੰਸਥਾ ਪਿੰਡ ਕੋਈ ਗੋਦ ਲੈਂਦੀ ਆ, ਉਹਨੂੰ ਜਨਤਕ ਕੀਤਾ ਜਾਵੇ ਤਾਂ ਕਿ ਦੂਸਰੀ ਸੰਸਥਾ ਉਹਦੇ ਪਿੰਡ ਵਿੱਚ ਆਉਣ ਤੋਂ ਥੋੜਾ ਜਿਹਾ ਵੇਖੇ। ਬਣੇ ਰਹੋ KALANAUR POST NEWS ਨਾਲ। ਧੰਨਵਾਦ ਜੀ।